ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ ਜਿਹੜਾ ਡਾਕਟਰ SP Singh Oberoi ਦੀ ਦੇਖ ਰੇਖ ਹੇਠ ਕੰਮ ਕਰ ਰਿਹਾ। ਤੇ ਇਹ ਟਰਸਟ ਦੀ ਵੱਡੀ ਇਹ ਗੱਲ ਆ ਵੀ ਇਹ ਨਾ ਤਾਂ ਕਿਸੇ ਤੋਂ ਕੋਈ ਪੈਸੇ ਇਕੱਠੇ ਕਰਦਾ ਤੇ ਨਾ ਕਿਸੇ ਨੂੰ ਕਹਿੰਦਾ, ਤੇ ਇਹ ਸਾਰਾ ਓਬਰਾਏ ਸਾਹਿਬ ਦੀ ਜੇਬ 'ਚੋਂ ਜਾਂਦਾ ਤੇ ਉਸ ਪਰਿਵਾਰ ਦੀ ਸੇਵਾ ਇਹ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਉਹਨਾਂ 'ਤੇ। ਤੇ ਅੱਜ ਅਸੀਂ ਇੱਥੇ ਨਾ ਨਸ਼ਿਆਂ ਦਾ ਜਿਹੜਾ ਰੁਝਾਨ ਵਧਿਆ ਪੰਜਾਬ 'ਚ, ਉਹਨੂੰ ਠੱਲ੍ਹ ਪਾਉਣ ਲਈ ਜਿਵੇਂ ਕਰਾਟੇ ਵਗੈਰਾ ਹੋ ਗਏ, ਗੱਤਕਾ ਹੋ ਗਿਆ, ਇਵੇਂ ਹੀ ਨੱਚਣਾ ਟੱਪਣਾ ਬੱਚਿਆਂ ਦਾ, ਉਹਨਾਂ ਨੂੰ ਇਸ ਪਾਸੇ ਓਬਰਾਏ ਸਾਹਿਬ ਵੱਲੋਂ ਇੱਕ ਹਦਾਇਤ ਆ ਵੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਉਹ ਲੋਕਾਂ ਦੀ ਮਦਦ ਕਰੋ ਜਿਹੜੇ ਆਪਣੇ ਜਿਵੇਂ ਗੱਤਕਾ, ਨੱਚਣਾ ਟੱਪਣਾ, ਇਹ ਕਹਿਣ ਤੋਂ ਭਾਵ ਵੀ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਇਹ ਆਰੰਭਿਆ ਕੰਮ ਆ ਸਾਡਾ।
ਤੇ ਆਉਣ ਵਾਲੇ ਸਮੇਂ 'ਚ ਇੱਦਾਂ ਦੇ ਪ੍ਰੋਗਰਾਮ ਤੁਹਾਡੇ ਵੱਲੋਂ ਕਰਵਾਏ ਜਾਣਗੇ?
ਬੱਚੇ ਕਰਦੇ ਰਹਿੰਦੇ ਆ ਜੀ ਰੋਜ਼ਾਨਾ, ਤੁਸੀਂ ਕਰਦੇ ਹੀ ਹੋ ਜੀ। ਹਾਂਜੀ, ਸੋ ਇਹ ਬੇਨਤੀ ਆ ਵੀ ਆਪਾਂ ਜਿਵੇਂ ਅੱਜ ਨੰਨੇ ਮੁੰਨੇ ਛੋਟੇ ਛੋਟੇ ਬੱਚਿਆਂ ਨੇ ਉੱਥੇ ਦਿਖਾਇਆ, ਕੋਈ 3 ਸਾਲ ਦਾ, 5 ਸਾਲ ਦਾ, 8 ਸਾਲ ਦਾ, 9 ਸਾਲ ਦਾ, ਤੇ ਉਹ ਬੱਚਿਆਂ ਦਾ ਜੇ ਅੱਜ ਰੁਝਾਨ ਇੱਧਰ ਨੂੰ ਚੱਲ ਪਊ ਤਾਂ ਉਹ ਨਸ਼ਿਆਂ ਦਾ ਜਿਹੜਾ ਹੈਗਾ ਵੱਧਦਾ ਰੁਝਾਨ, ਉਹਨੂੰ ਠੱਲ੍ਹ ਪਊਗੀ।
ਦੂਰ ਜਾਣਾ।
ਉਹਦੇ ਵਿੱਚ ਇੱਕ ਆਪਣੇ ਅਸ਼ੋਕ ਜੀ ਸਾਡੇ ਹੈਗੇ ਸੀ ਉੱਥੇ, ਜਿਨ੍ਹਾਂ ਦੀ ਦੇਖ ਰੇਖ 'ਚ ਪ੍ਰੋਗਰਾਮ ਚੱਲਿਆ, ਆਪਣੇ ਵਰਮਾ ਜੀ ਨੇ ਮੁੰਡਾ, ਇਹ ਸਾਰੇ ਰਲ ਕੇ ਕੰਮ ਹਰ ਸਾਲ ਕਰਦੇ ਆ। ਅੱਜ ਇਹਨਾਂ ਦਾ ਸੱਤਵਾਂ ਅੱਠਵਾਂ ਸੀਗਾ, ਸੱਤਵਾਂ ਸੱਤਵਾਂ।
ਹਾਂ, ਸੱਤਵਾਂ ਅੱਠਵਾਂ।
ਸਰ, ਮੇਰਾ ਕਹਿਣਾ ਇਹ ਹੈ ਕਿ ਜਿਵੇਂ ਹੁਣ ਬੱਚਿਆਂ ਨੂੰ ਸਲੋ ਸਲੋ ਕਰਕੇ ਅੱਗੇ ਵਧਣਾ ਚਾਹੀਦਾ ਵਾ, ਕੋਈ ਡਾਇਰੈਕਟ ਤਾਂ ਛਾਲ ਮਾਰ ਨਹੀਂ ਸਕਦਾ। ਤਾਂ ਮੇਰਾ ਕਹਿਣਾ ਇਹ ਹੈ ਕਿ ਬੱਚਿਆਂ ਨੂੰ ਪਲੇਟਫਾਰਮ ਮਿਲਦੇ ਰਹਿਣੇ ਚਾਹੀਦੇ ਆ, ਚਾਹੇ ਛੋਟੇ ਹੋਵੇ ਚਾਹੇ ਵੱਡੇ ਹੋਣ। ਅੱਜ ਦੀ ਡੇਟ 'ਚ ਜੇ ਬੱਚਾ ਸਟੇਟ ਲੈਵਲ 'ਤੇ ਕਰੂਗਾ ਤਾਂ ਹੀ ਅੱਗੇ ਜਾ ਕੇ ਨੈਸ਼ਨਲ, ਇੰਟਰਨੈਸ਼ਨਲ ਲੈਵਲ 'ਤੇ ਨਾਮ ਰੋਸ਼ਨ ਕਰ ਸਕਦਾ ਆਪਣਾ।
ਕੀ ਕੀ ਅੱਜ ਕਰਾ ਰਹੇ ਹੋ, ਕੀ ਕੀ?
ਇਹਦੇ ਵਿੱਚ ਸਰ ਡਾਂਸ ਵੀ ਹੈ, ਭੰਗੜਾ ਵੀ ਹੈ, ਮਾਡਲਿੰਗ ਵੀ ਹੈ। ਇਹ ਤਿੰਨ ਕੈਟਾਗਰੀਆਂ ਰੱਖੀਆਂ ਸੀ ਅਸੀਂ।
ਬੱਚਿਆਂ ਦੇ ਵਿੱਚ ਟੈਲੈਂਟ ਕਿੰਨਾ ਕੁ ਦੇਖਿਆ ਤੁਸੀਂ? ਕਿਉਂਕਿ ਦੇਖਦੇ ਪਏ ਕਿ ਜਿੱਦਾਂ ਹੁਣ ਕਈ ਪਲੇਟਫਾਰਮ ਵੱਡੇ ਟੀਵੀ ਚੈਨਲ ਤੇ ਵੀ ਮਿਲਦੇ ਪਏ ਨੇ, ਤੇ ਉਸ ਤਰ੍ਹਾਂ ਨੂੰ ਲੈ ਕੇ ਤੁਸੀਂ ਅੱਗੇ ਕਿਸ ਤਰ੍ਹਾਂ ਉਹਨਾਂ ਬੱਚਿਆਂ ਨੂੰ ਭੇਜਣ ਲਈ ਪ੍ਰੇਰਿਤ ਕਰੋਗੇ?
ਸਰ, ਕਾਫੀ ਬੱਚੇ ਨੇ ਜਿਹੜੇ ਸਾਡੇ ਸ਼ੋਜ਼ ਤੋਂ ਅੱਗੇ ਗਏ ਨੇ। ਇਸ ਤੋਂ ਪਹਿਲਾਂ ਵੀ ਮੈਂ 7 ਸਾਲ ਤੋਂ ਇਵੈਂਟਸ ਕਰਵਾਉਂਦਾ ਆ ਰਿਹਾ ਵਾਂ ਅਤੇ ਬੱਚੇ ਇੱਥੋਂ ਟ੍ਰੇਨਡ ਹੋ ਕੇ ਉੱਧਰ ਨੈਸ਼ਨਲ ਲੈਵਲ ਟੈਲੀਵਿਜ਼ਨ 'ਤੇ ਤਾਂ ਹੀ ਜਾ ਪਾਉਂਦੇ ਨੇ ਤਾਂ ਕਿ ਇਹ ਬੱਚੇ ਇਹ ਸਟੇਟ ਨੂੰ ਕੰਪੀਟੀਟ ਕਰ ਸਕਦੇ ਆ ਤਾਂ ਜਾ ਕੇ।